ਲਓ ਵੀ, ਜਿਹੜੀਆਂ ਕੁੜੀਆਂ ਕਹਿੰਦੀਆਂ ਆਪਾਂ ਸੂਟ ਨਹੀਂ ਪਾਉਣੇ, ਜੀਨ ਦੀਆਂ ਪੈਂਟਾਂ ਨਹੀਂ ਪਾਉਣੀਆਂ, ਅਸੀਂ ਨਹੀਂ ਪਾਉਣੀਆਂ ਲੈਗਿੰਗਾਂ ਸ਼ੈਗਿੰਗਾਂ, ਉਹਨਾਂ ਲਈ Wada Depot ਲੈ ਆਇਆ ਬਹੁਤ ਸੋਹਣੇ ਸੋਹਣੇ ਕੋਟ ਸੈੱਟ, ਜਿਹੜੇ ਬਾਜ਼ਾਰਾਂ ਜਾ ਕੇ ਤੁਸੀਂ ਲੈਂਦੇ ਹੋ 2-2000 ਦੇ, 22-2200 ਦੇ, 25-2500 ਦੇ। ਸਾਡਾ ਰੇਟ ਪਤਾ ਕੀ ਆ? ਰੇਟ ਵੀ ਤੁਹਾਨੂੰ ਅਸੀਂ ਦੇਣਾ ਸਿਰਫ 588 ਰੁਪਏ ਦੇ ਵਿੱਚ। ਦੇਖੋ,
ਆ ਦੇਖੋ, ਤੁਹਾਡੀਆਂ ਭੈਣਾਂ ਵਾਸਤੇ ਕਿੰਨੇ ਕਿੰਨੇ ਸੋਹਣੇ ਕੁੜਤੇ ਆ ਚੁੱਕੇ ਹੈਗੇ ਆ ਸਮਰ ਦੇ, ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ। ਨਾਲ ਸਟੱਫ ਦੀ ਗੱਲ ਕਰੀਏ, ਸਟੱਫ ਬਹੁਤ ਫਾਈਨ ਆ ਚੁੱਕਾ ਹੈਗਾ। ਨਾਲ ਦੇਖੋ, ਸਲੀਵ ਵੀ ਲੌਂਗ ਆ ਚੁੱਕੀ ਹੈਗੀ ਆ। ਆਪਾਂ ਤੁਹਾਨੂੰ ਦੇਣੇ ਹੈਗੇ ਸਰ 350 ਕੋਈ।
ਇਹ ਕੋਈ 1000 ਦਾ ਨਹੀਂ, ਕੋਈ 800 ਦਾ ਨਹੀਂ, ਸਿਰਫ 350 ਰੁਪਏ ਦਾ ਨਾਈਟ ਸੂਟ ਆਪਾਂ ਤੁਹਾਨੂੰ ਦੇ ਦੇਣਾ। ਜਿਹੜੀਆਂ ਕੁੜੀਆਂ ਕਾਲਜ ਜਾ ਰਹੀਆਂ, ਯੂਨੀਵਰਸਿਟੀ ਜਾ ਰਹੀਆਂ, ਤੁਸੀਂ ਕੋਰਸ ਕਰ ਰਹੇ ਹੋ, ਡੇਲੀ ਤੁਸੀਂ ਘਰੋਂ ਨਿਕਲਦੇ ਹੋ, ਆਹ ਦੇਖੋ ਜੀਨ ਦੀਆਂ ਪੈਂਟਾਂ ਨਾਲ ਪਾਉਣ ਲਈ ਬੜੇ ਸੋਹਣੇ ਕੁੜਤੇ, 1200 ਦਾ ਨਹੀਂ, 1500 ਦਾ ਨਹੀਂ, ਰੇਟ ਤੁਸੀਂ ਦੇਖੀ ਜਾਓ, ਸਿਰਫ 350 ਰੁਪਏ ਦਾ ਤੁਹਾਨੂੰ।
ਸੋ ਦੇਖੋ, ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਲੋਅਰ ਵੀ ਆ ਚੁੱਕੇ, ਲੌਂਗ ਲੋਅਰ ਆ ਚੁੱਕੇ ਹੈਗੇ ਆ, ਜਿਹੜੇ ਬਾਹਰ ਤੁਹਾਨੂੰ 400-500 ਦਾ ਮਿਲਦਾ, ਆਪਾਂ ਦੇ ਸਿਰਫ 175 ਰੁਪਏ ਵਿੱਚ। ਖੁੱਲ੍ਹੇ
ਤੁਸੀਂ ਲੈਣੀਆਂ ਕਟੀਆਂ ਫਟੀਆਂ ਜੀਨ ਦੀਆਂ ਪੈਂਟਾਂ, ਤੁਸੀਂ ਲੈਣੀਆਂ ਸਕਿਨੀ, ਤੁਸੀਂ ਲੈਣੀਆਂ ਲਾਈਟ, ਤੁਸੀਂ ਲੈਣੀਆਂ ਡਾਰਕ। ਜਿਹੜੇ ਤੁਸੀਂ ਬਾਜ਼ਾਰ 'ਚ ਖਰਚਦੇ ਹੋ 2200 2500 ਰੁਪਈਆ, ਇੱਥੇ 500 ਰੁਪਏ ਤੋਂ ਜੀਨ ਦੀ ਪੈਂਟ ਸ਼ੁਰੂ ਆ।
ਵਿੱਚ। ਇਹ 'ਚ ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨ ਮਿਲਣੀ ਹੈ ਕਿ ਦੇਖੋ, ਤੁਹਾਡੇ ਵਾਸਤੇ ਥ੍ਰੈਡ ਵਰਕ ਵਾਲੇ ਵੀ ਆ ਚੁੱਕੇ ਹੈਗੇ ਆ। ਤੇ ਨਾਲ ਦੇਖੋ, ਕਿੰਨੇ ਕਿੰਨੇ ਵਧੀਆ ਥ੍ਰੈਡ ਦੇ ਵਰਕ ਆ ਚੁੱਕੇ ਹੈਗੇ, ਬਟਨ ਲਗਾ ਦਿੱਤੇ ਹੈਗੇ, ਲੌਂਗ ਸਲੀਵ ਆ ਚੁੱਕੀ ਹੈਗੀ ਆ। ਇਹ ਆਪਾਂ ਤੁਹਾਨੂੰ ਦੇਣਾ ਸਿਰਫ 994 ਰੁਪਏ ਵਿੱਚ। ਖੁੱਲ੍ਹੇ ਡੁੱਲੇ ਸਾਈਜ਼ ਆ ਚੁੱਕੇ ਹੈਗੇ, ਲੈਂਥ ਲੌਂਗ ਆ ਚੁੱਕੀ ਹੈਗੀ ਆ। ਇਹ 'ਚ ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ, ਸਟੱਫ ਵੀ ਫਾਈਨ ਆ ਚੁੱਕਿਆ ਹੈਗਾ। ਦੇਖੋ, ਕਿੰਨੇ ਕਿੰਨੇ ਜੈਂਟਲੀ ਜੈਂਟਲੀ ਪੀਸ ਆ ਚੁੱਕੇ ਹੈਗੇ ਆ, ਕੋਈ 175 ਰੁਪਏ ਦਾ, ਕੋਈ 188 ਰੁਪਏ ਦਾ।
ਲਓ ਵੀ, ਜਿਹੜੀਆਂ ਕੁੜੀਆਂ ਕਹਿੰਦੀਆਂ ਆਪਾਂ ਸੂਟ ਨਹੀਂ ਪਾਉਣੇ, ਜੀਨ ਦੀਆਂ ਪੈਂਟਾਂ ਨਹੀਂ ਪਾਉਣੀਆਂ, ਅਸੀਂ ਨਹੀਂ ਪਾਉਣੀਆਂ ਲੈਗਿੰਗਾਂ ਸ਼ੈਗਿੰਗਾਂ, ਉਹਨਾਂ ਲਈ Wada Depot ਲੈ ਆਇਆ ਬਹੁਤ ਸੋਹਣੇ ਸੋਹਣੇ ਕੋਟ ਸੈੱਟ, ਜਿਹੜੇ ਬਾਜ਼ਾਰਾਂ ਜਾ ਕੇ ਤੁਸੀਂ ਲੈਂਦੇ ਹੋ 2-2000 ਦੇ, 22-2200 ਦੇ, 25-2500 ਦੇ। ਸਾਡਾ ਰੇਟ ਪਤਾ ਕੀ ਆ? ਰੇਟ ਵੀ ਤੁਹਾਨੂੰ ਅਸੀਂ ਦੇਣਾ ਸਿਰਫ 588 ਰੁਪਏ ਦੇ ਵਿੱਚ। ਦੇਖੋ, ਰੇਟ ਕੱਲੇ ਕੱਲੇ ਤੇ ਲਿਖ ਕੇ ਲਾਇਆ, 2-2000 ਵਾਲੇ 588 ਦੇ ਵਿੱਚ। ਉੱਤੋਂ ਤੁਸੀਂ ਦੇਖੋ, ਕਲਰ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਬੜੇ ਸੋਹਣੇ ਸੋਹਣੇ ਕੋਟ ਸੈੱਟ ਤੁਹਾਨੂੰ ਅਸੀਂ ਦੇਣੇ ਆ। ਕੋਟ ਸੈੱਟ ਦੇ ਨਾਲ ਨਾਲ ਆਹ ਦੇਖੋ ਪਲਾਜੋ ਸੂਟ, ਇਹਦੇ ਉੱਤੇ ਵੀ ਬਹੁਤ ਸਾਰੀ ਵੈਰਾਈਟੀ, ਬਹੁਤ ਸਾਰੀ ਰੇਂਜ, ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਆ, ਖੁੱਲੇ ਡੁੱਲੇ ਮਿਲ ਜਾਣੇ ਆ, ਫਰੰਟ ਬੈਕ ਦੋਨੇ ਹੀ ਬੜੇ ਸੋਹਣੇ ਆ। ਰੇਟ ਇਹਦਾ ਵੀ ਕਿਸੇ ਦਾ 800, ਕਿਸੇ ਦਾ 900 ਤੇ ਕਿਸੇ ਦਾ 1000, ਕਿਸੇ ਦਾ 931 ਰੁਪਈਆ। ਦੇਖੋ, ਵੱਡਾ ਫਾਇਦਾ ਕੀ ਹੈ ਇੱਥੇ ਜਦੋਂ ਤੁਸੀਂ ਆਉਣਾ, ਹਰ ਕਿਸੇ ਦੇ ਉੱਤੇ ਰੇਟ ਲਿਖ ਕੇ ਲਾਇਆ, ਲੁੱਟ ਜਮਾਂ ਨਹੀਂ ਹੋਣੀ। ਬਾਈ ਜੀ, ਡਿਜ਼ਾਈਨ ਬੜੇ ਸੋਹਣੇ ਆ, ਰੇਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ। ਚੱਕਰ ਕਿੱਦਾਂ ਇਹ?
ਭਾਜੀ, ਤੁਹਾਨੂੰ ਪਤਾ ਵੱਡਾ ਡਿਪੂ ਵਿੱਚ ਚੱਕਰ ਆਪਾਂ ਸਾਰੇ ਦੂਰ ਕਰ ਦੇਣੇ ਹੈਗੇ ਆ। Wada Depot ਵੀ ਵਧੀਆ ਚੀਜ਼ ਘੱਟ ਰੇਟ ਦੀ ਮਿਲਣੀ ਹੈਗੀ ਆ, ਠੀਕ ਆ। ਆ ਦੇਖੋ, ਤੁਹਾਡੀਆਂ ਭੈਣਾਂ ਵਾਸਤੇ ਕਿੰਨੇ ਕਿੰਨੇ ਸੋਹਣੇ ਕੁੜਤੇ ਆ ਚੁੱਕੇ ਹੈਗੇ ਆ ਸਮਰ ਦੇ, ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ। ਨਾਲ ਸਟੱਫ ਦੀ ਗੱਲ ਕਰੀਏ, ਸਟੱਫ ਬਹੁਤ ਫਾਈਨ ਆ ਚੁੱਕਾ ਹੈਗਾ। ਨਾਲ ਦੇਖੋ, ਸਲੀਵ ਵੀ ਲੌਂਗ ਆ ਚੁੱਕੀ ਹੈਗੀ ਆ। ਆਪਾਂ ਤੁਹਾਨੂੰ ਦੇਣੇ ਹੈਗੇ ਸਰ 350, ਕੋਈ 600, ਕੋਈ 500, ਕੋਈ 700, ਤੁਹਾਨੂੰ ਸਾਈ ਹਰ ਤਰ੍ਹਾਂ ਮਿਲਣੇ ਆ ਵੀ। ਦੇਖੋ, ਤੁਹਾਡੇ ਵਾਸਤੇ ਕਿੰਨੇ ਕਿੰਨੇ ਵਧੀਆ ਕਲਰ ਸ਼ੇਡਸ ਆ ਚੁੱਕੇ ਆ, ਪ੍ਰਿੰਟ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ। ਮੈਂ ਕਿਹਾ ਤੁਸੀਂ ਜਿੱਦਾਂ ਮਰਜ਼ੀ Wada Depot ਆ ਕੇ ਲੈ ਕੇ ਜਾ ਸਕਦੇ ਆ। ਤੁਸੀਂ ਜੀਨ ਦੇ ਨਾਲ ਪਾ ਸਕਦੇ ਆ, ਤੁਸੀਂ ਲੈਗੀ ਨਾਲ ਪਾ ਸਕਦੇ, ਤੁਸੀਂ ਜੈਗੀ ਨਾਲ ਪਾ ਸਕਦੇ ਆ। ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਹੈਗਾ ਆ। ਹੁਣ ਤੁਹਾਨੂੰ ਕਿਤੇ ਵੀ ਵੱਡੇ ਵੱਡੇ ਮਾਲਾਂ ਜਾਣ ਦੀ ਲੋੜ ਨਹੀਂ ਹੈਗੀ, ਨਾ ਤੁਹਾਨੂੰ ਆਨਲਾਈਨ ਚੀਜ਼ਾਂ ਮੰਗਵਾਉਣ ਦੀ ਲੋੜ ਹੈਗੀ ਆ। ਤੁਸੀਂ Wada Depot ਆ ਕੇ ਆਪਣੀ ਚੁਆਇਸ ਦੇ ਕੋਲ ਜਿੱਦਾਂ ਤੁਹਾਨੂੰ ਵੈਰਾਈਟੀ ਚ ਲੈ ਕੇ ਜਾ ਸਕਦੇ ਹੈਗੇ।
ਆਹ ਦੇਖੋ ਜੀ, ਗਰਮੀਆਂ ਦਾ ਮੌਸਮ, ਉੱਤੋਂ ਤੁਹਾਡੇ ਲੈ ਆਏ ਆਪਾਂ ਬੜੇ ਸੋਹਣੇ ਸੋਹਣੇ ਨਾਈਟ ਸੂਟ, ਚਾਹੇ ਨਿੱਕਰ ਸੂਟ ਲੈ ਲਓ, ਚਾਹੇ ਤੁਸੀਂ ਲੋਅਰ ਦੇ ਨਾਲ ਲੈ ਜਾਓ। ਇਹਦੇ ਵਿੱਚ ਵੀ ਕਾਲਰ ਵਾਲੇ ਵੀ ਹੈਗੇ ਆ, ਵਿਦਆਊਟ ਕਾਲਰ ਵੀ ਹੈਗੇ ਆ, ਸ਼ਾਰਟ ਦੇ ਵਿੱਚ ਵੀ ਆ ਤੇ ਲੌਂਗ ਦੇ ਵਿੱਚ ਵੀ ਆ। ਇਹ ਕੋਈ 2000 ਨਹੀਂ, ਕੋਈ 1200 ਨਹੀਂ, ਕੋਈ 1500 ਨਹੀਂ, ਇਹਦੇ ਵਿੱਚ ਵੀ 300 ਰੁਪਈਆ, ਕੋਈ 400, ਕੋਈ 500, ਕੋਈ 600, ਵੱਖੋ ਵੱਖਰੀ ਰੇਂਜ ਆ। ਆਹ ਟਾਈਗਰ ਪ੍ਰਿੰਟ ਲੈਣੇ ਆ ਤੁਸੀਂ, ਆ ਫੁੱਲ ਬੂਟੀਆਂ ਲੈਣੀਆਂ, ਮਤਲਬ ਹੁਣ ਕੈਨੇਡਾ ਅਮਰੀਕਾ ਤੋਂ ਮੰਗਵਾਉਣ ਦੀ ਲੋੜ ਨਹੀਂ। ਆਹ ਦੇਖੋ, ਇੱਦਾਂ ਦੀ ਤੁਸੀਂ ਚੀਜ਼ਾਂ ਮੰਗਵਾਉਂਦੇ ਨਾ ਬਾਹਰਲੇ ਮੁਲਕਾਂ ਚੋਂ, ਪਰ ਹੁਣ ਬਾਹਰਲੇ ਮੁਲਕਾਂ 'ਚ Wada Depot ਤੋਂ ਜਾ ਰਹੀਆਂ, ਕਿਉਂਕਿ ਇੱਥੇ ਵਧੀਆ ਚੀਜ਼ਾਂ ਘੱਟ ਰੇਟਾਂ ਦੇ ਵਿੱਚ। ਇਹ ਕੋਈ 1000 ਦਾ ਨਹੀਂ, ਕੋਈ 800 ਦਾ ਨਹੀਂ, ਸਿਰਫ 350 ਰੁਪਏ ਦਾ ਨਾਈਟ ਸੂਟ ਆਪਾਂ ਤੁਹਾਨੂੰ ਦੇ ਦੇਣਾ। ਮਤਲਬ ਕੁੜੀਆਂ ਦੇ ਲਈ ਸਾਰੀ ਵੈਰਾਈਟੀ ਰੈਡੀਮੇਡ ਦੇ ਵਿੱਚ ਇੱਥੋਂ ਮਿਲ ਜਾਣੀ ਆ। ਆਹ ਦੇਖੋ, 2-2000 ਰੁਪਏ ਤੁਸੀਂ ਖਰਚਦੇ ਹੋ। ਇੱਥੇ ਸਾਈਜ਼ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ। ਤੁਸੀਂ ਲਾਰਜ ਲੈਣਾ, ਮੀਡੀਅਮ ਲੈਣਾ, ਐਕਸਲ, ਡਬਲ ਐਕਸਲ ਸਾਰੇ ਇੱਥੇ ਮਿਲ ਜਾਣੇ ਆ ਤੇ ਰੇਟ ਇਹਦੇ ਵੀ ਕੌਡੀਆਂ ਦੇ ਭਾਅ।
ਸੋ ਦੇਖੋ ਤੁਹਾਡੀ ਭੈਣਾਂ ਵਾਸਤੇ ਟੌਪ ਵੀ ਕਿੰਨੇ ਕਿੰਨੇ ਵਧੀਆ ਆ ਚੁੱਕੇ, ਫੈਂਸੀ ਟੌਪ ਆ ਚੁੱਕੇ। ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਵਰਕ ਆ ਚੁੱਕੇ ਹੈਗੇ ਆ ਤੇ ਨਾਲ ਦੇਖੋ ਕਿੰਨੇ ਵਧੀਆ ਪਿਆਰਾ ਜਿਹਾ ਮਿੱਠਾ ਰੇਟ ਹੈ ਸਿਰਫ 594 ਰੁਪਏ ਵਿੱਚ। ਇਹ 'ਚ ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨ ਮਿਲਣੀ ਹੈਗੀ। ਦੇਖੋ ਤੁਹਾਡੇ ਵਾਸਤੇ ਥ੍ਰੈਡ ਵਰਕ ਵਾਲੇ ਵੀ ਆ ਚੁੱਕੇ ਹੈਗੇ ਆ ਤੇ ਨਾਲ ਦੇਖੋ ਕਿੰਨੇ ਕਿੰਨੇ ਵਧੀਆ ਥ੍ਰੈਡ ਦੇ ਵਰਕ ਆ ਚੁੱਕੇ ਹੈਗੇ, ਬਟਨ ਲਗਾ ਦਿੱਤੇ ਹੈਗੇ, ਲੌਂਗ ਸਲੀਵ ਆ ਚੁੱਕੀ ਹੈਗੀ ਆ। ਇਹ ਆਪਾਂ ਤੁਹਾਨੂੰ ਦੇਣਾ ਸਿਰਫ 994 ਰੁਪਏ ਵਿੱਚ। ਆ ਦੇਖੋ 844 ਰੁਪਏ ਵਿੱਚ। ਤੁਹਾਡਾ ਇੱਕ ਫਾਇਦਾ ਹੋ ਜਾਂਦਾ ਕਿਉਂਕਿ ਹਰ ਇੱਕ ਉੱਪਰ ਰੇਟ ਲੱਗੇ ਹੁੰਦੇ ਹੈਗੇ ਆ। ਦੇਖੋ ਧਾਗੇ ਦਾ ਕੰਮ ਕਿੰਨਾ ਬਰੀਕੀ ਕੀਤਾ ਹੈਗਾ। ਇਹ 'ਚ ਬਹੁਤ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ, ਸ਼ਾਰਟ ਤੋਂ ਸ਼ਾਰਟ ਟੌਪ ਆ ਚੁੱਕੇ ਹੈਗੇ ਆ, ਲੌਂਗ ਤੋਂ ਲੌਂਗ ਆ ਚੁੱਕੇ ਹੈਗੇ ਆ। ਹੁਣ ਤੁਸੀਂ ਪਸੰਦ ਕਰਨੇ ਕਿੱਦਾਂ ਲਾਈਕ ਕਰਦੇ ਹੈਗੇ ਆ। ਸੋ Wada Depot ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ ਆ।
ਜਿਹੜੀਆਂ ਕੁੜੀਆਂ ਕਾਲਜ ਜਾ ਰਹੀਆਂ, ਯੂਨੀਵਰਸਿਟੀ ਜਾ ਰਹੀਆਂ, ਤੁਸੀਂ ਕੋਰਸ ਕਰ ਰਹੇ ਹੋ, ਡੇਲੀ ਤੁਸੀਂ ਘਰੋਂ ਨਿਕਲਦੇ ਹੋ, ਆਹ ਦੇਖੋ ਜੀਨ ਦੀਆਂ ਪੈਂਟਾਂ ਨਾਲ ਪਾਉਣ ਲਈ ਬੜੇ ਸੋਹਣੇ ਕੁੜਤੇ, 1200 ਦਾ ਨਹੀਂ, 1500 ਦਾ ਨਹੀਂ, ਰੇਟ ਤੁਸੀਂ ਦੇਖੀ ਜਾਓ, ਸਿਰਫ 350 ਰੁਪਏ ਦਾ ਤੁਹਾਨੂੰ ਕੁੜਤਾ, ਉਹ ਵੀ ਕੱਢਿਆ ਕਢਾਇਆ ਪਾਕਿਸਤਾਨੀ ਕੁੜਤਾ। ਜਿੰਨੇ ਦਾ ਬਾਜ਼ਾਰ 'ਚ ਇੱਕ ਹੋਣਾ, ਅਸੀਂ ਉਨੇ ਦੇ ਤੁਹਾਨੂੰ ਚਾਰ ਦੇ ਦੇਣੇ ਆ। ਰੰਗ ਵੀ ਤੁਸੀਂ ਦੇਖੋ ਬੜੇ ਸੋਹਣੇ ਸੋਹਣੇ। ਚੈਲੰਜ ਕਰਦੇ ਆ ਦੀ ਸਿਲਾਈ 5-500 ਰੁਪਏ ਦਰਜੀ ਲਈ ਜਾਂਦੇ, ਪਰ ਤੁਹਾਨੂੰ ਅਸੀਂ ਰੈਡੀਮੇਡ ਸਟਿਚ ਕੀਤਾ ਕੁੜਤਾ 350 ਦੇ ਵਿੱਚ ਦੇ ਦੇਣਾ। ਇਹ 'ਚ ਜਿੰਨੇ ਮਰਜ਼ੀ ਸਾਈਜ਼ 40, 42, 38 ਜਿਹੜੇ ਮਰਜ਼ੀ ਲਓ, ਇੱਕ ਨਾਲ ਦੇ ਭਾਵੇਂ ਜਿੰਨੇ ਮਰਜ਼ੀ ਲੈ ਲਓ। ਆਹ ਦੇਖੋ ਲੌਂਗ ਦੇ ਵਿੱਚ ਵੀ ਤੁਹਾਨੂੰ ਬੜੇ ਪਿਆਰੇ ਪਿਆਰੇ ਡਿਜ਼ਾਈਨ ਇੱਥੋਂ ਮਿਲ ਜਾਣੇ ਆ।
ਸੋ ਦੇਖੋ ਤੁਹਾਡੀ ਭੈਣ ਵਾਸਤੇ ਲੌਂਗ ਮੀਡੀਅਮ ਵੀ ਆ ਚੁੱਕੇ ਹੈ। ਪ੍ਰਿੰਟ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ, ਦੇਖੋ ਲਾਰਜ ਵੀ ਆ ਚੁੱਕੇ ਹੈਗੇ, XL, double XL, 3XL ਯਾਨੀ ਕਿ 4XL ਤੁਹਾਨੂੰ ਹਰ ਤਰ੍ਹਾਂ ਮੀਡੀਅਮ ਮਿਲ ਜਾਣੀ ਹੈਗੀ। ਸਾਈਜ਼ ਵੱਖੋ ਵੱਖਰੇ ਮਿਲਣੇ ਹੈਗੇ ਆ। ਸੋ ਇਹ ਵੀ ਤੁਹਾਡੇ ਵਾਸਤੇ ਦੇਖੋ ਕਿੰਨਾ ਸੋਹਣਾ ਆਰਟੀਕਲ ਆ ਚੁੱਕਾ ਹੈਗਾ। ਨਾਲੇ ਆਪਾਂ ਗੱਲ ਕਰੀਏ ਫਰੋਕ ਸਟਾਈਲ ਆ ਚੁੱਕਿਆ ਹੈਗਾ, ਘੇਰੇ ਦੇ ਉੱਪਰ ਕਿੰਨੇ ਪਿਆਰੇ ਵਰਕ ਆ ਚੁੱਕੇ ਹੈਗੇ ਆ ਤੇ ਗੱਲ ਕਰ ਲਈਏ ਨੈਕ ਦੇ ਉੱਪਰ ਵੀ ਕਿੰਨਾ ਸੋਹਣਾ ਵਰਕ ਆ ਚੁੱਕਾ ਹੈਗਾ। ਇਹ 'ਚ ਤੁਹਾਨੂੰ ਹਰ ਤਰ੍ਹਾਂ ਸ਼ੇਡਸ ਮਿਲਣੀ ਹੈਗੀ ਆ। ਬੇਸ ਤੁਹਾਨੂੰ ਵਾਈਟ ਮਿਲਣਾ ਹੈਗਾ ਆ, ਡਿਜ਼ਾਈਨਿੰਗ ਵੱਖੋ ਵੱਖਰੀ ਮਿਲਣੀ ਹੈਗੀ ਆ। ਉਹ 'ਚ ਤੁਸੀਂ ਲਾਈਟ ਕਲਰ ਚਾਹੀਦਾ ਹੈਗਾ, ਡਾਰਕ ਚਾਹੀਦਾ ਹੈਗਾ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ ਗਰਮੀਆਂ ਦੇ ਵਿੱਚ ਸਾਡੇ ਕੋਲ ਡਾਰਕ ਕਲਰ ਵੀ ਹੈਗੇ ਆ, ਸਾਡੇ ਕੋਲ ਲਾਈਟ ਕਲਰ ਵੀ ਹੈਗੇ ਆ। ਮਤਲਬ ਤੁਸੀਂ ਲੈਣੇ ਆ ਫੁੱਲ ਬੂਟੀਆਂ ਵਾਲੇ ਤਾਂ ਉਹ ਵੀ ਸਾਡੇ ਕੋਲ ਮਿਲ ਜਾਣੇ। ਮਤਲਬ ਹਰ ਇੱਕ ਚੀਜ਼ ਤੁਹਾਨੂੰ ਇੱਕੋ ਹੀ ਛੱਤ ਹੇਠਾਂ ਮਿਲ ਜਾਣੀ ਆ। ਦੇਖੋ ਬੜੇ ਸੋਹਣੇ ਸੋਹਣੇ ਚੀਜ਼ਾਂ, ਮਤਲਬ ਹੁਣ ਏਡੇ ਵੱਡੇ ਪੱਧਰ ਤੇ Wada Depot ਹੋ ਗਿਆ, ਬਾਹਰ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਜਿਹੜੀਆਂ ਉੱਥੇ ਜੰਮੀਆਂ ਪਲੀਆਂ ਕੁੜੀਆਂ, ਉਹ ਵੀ ਇੱਥੋਂ ਦੇ ਇੰਸਟਾਗ੍ਰਾਮ ਪੇਜ ਨਾਲ ਜੁੜ ਕੇ ਹਰ ਰੋਜ਼ ਆਰਡਰ ਕਰ ਰਹੇ ਆ। ਤੇ ਤੁਸੀਂ ਜਿੱਥੇ ਮਰਜ਼ੀ ਬੈਠੇ ਹੋ ਦੁਨੀਆ ਦੇ ਕਿਸੇ ਵੀ ਕੋਨੇ 'ਚ ਆਨਲਾਈਨ ਆਰਡਰ ਕਰ ਸਕਦੇ। ਬਾਈ ਜੀ, ਆਨਲਾਈਨ ਕਿਸੇ ਨੇ ਮੰਗਵਾਉਣਾ, ਚਾਹੇ ਕੈਨੇਡਾ ਆ, ਚਾਹੇ ਕੋਈ ਦੁਬਈ ਆ, ਚਾਹੇ ਕੋਈ ਫਰਾਂਸ ਆ, ਉਹ ਕਿੱਦਾਂ ਆਰਡਰ ਕਰ ਸਕਦਾ, ਕਿੰਨਾ ਆਰਡਰ ਕਰਨਾ ਪੈਣਾ, ਉਹ ਜ਼ਰੂਰ ਗਾਈਡ ਕਰ ਦਿਓ।
ਭਾਜੀ ਸਾਡਾ ਨੰਬਰ ਹੈਗਾ ਆ ਸਕਰੀਨ ਦੇ ਉੱਪਰ ਆ ਰਿਹਾ, ਤੁਸੀਂ ਕਾਲ ਕਰ ਸਕਦੇ ਹੈਗੇ ਆ। Wada Depot ਸਾਡੇ ਪੇਜ ਇੰਸਟਾਗ੍ਰਾਮ, YouTube, Facebook ਤੇ ਤੁਸੀਂ ਫੋਲੋ ਕਰ ਸਕਦੇ, ਨਵੀਂ ਨਵੀਂ ਅਪਡੇਟ ਦੇ ਸਕਦੇ ਹੈਗੇ ਆ। ਸਾਡੀ ਆਊਟ ਆਫ ਕੰਟਰੀ ਆਊਟ ਸਾਡੇ ਪਾਰਸਲ ਜਾਂਦੇ ਹੈਗੇ। ਕੋਈ ਵੀ ਚੀਜ਼ ਤੁਸੀਂ ਘਰ ਬੈਠੇ ਮੰਗਵਾਉਣੀ ਚਾਹੁੰਦੇ ਮੰਗਵਾ ਸਕਦੇ ਹੈਗੇ ਆ। ਸੋ ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਲੋਅਰ ਵੀ ਆ ਚੁੱਕੇ, ਲੌਂਗ ਲੋਅਰ ਆ ਚੁੱਕੇ ਹੈਗੇ ਆ, ਜਿਹੜੇ ਬਾਹਰ ਤੁਹਾਨੂੰ 400-500 ਦਾ ਮਿਲਦਾ, ਆਪਾਂ ਦੇ ਸਿਰਫ 175 ਰੁਪਏ ਵਿੱਚ। ਖੁੱਲ੍ਹੇ ਡੁੱਲੇ ਸਾਈਜ਼ ਆ ਚੁੱਕੇ ਹੈਗੇ, ਲੈਂਥ ਲੌਂਗ ਆ ਚੁੱਕੀ ਹੈਗੀ ਆ। ਇਹ 'ਚ ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ, ਸਟਾਫ ਵੀ ਹਾਈ ਆ ਚੁੱਕਿਆ ਹੈਗਾ। ਦੇਖੋ ਕਿੰਨੇ ਕਿੰਨੇ ਜੈਂਟਲੀ ਜੈਂਟਲੀ ਪੀਸ ਆ ਚੁੱਕੇ ਹੈਗੇ ਆ, ਕੋਈ 175 ਰੁਪਏ ਦਾ, ਕੋਈ 188 ਰੁਪਏ ਦਾ ਤੇ ਪਸੰਦ ਤੁਹਾਡੀ ਹੈਗੀ ਆ। ਹੁਣ ਤੁਹਾਨੂੰ ਕਿਤੇ ਵੀ ਟਾਈਮ ਖਰਾਬ ਕਰਨ ਲੋੜ ਨਹੀਂ, Wada Depot ਆ ਕੇ ਆਪਣੀ ਪਸੰਦ ਦੇ ਕੋਲ ਜਿੱਦਾਂ ਤੁਹਾਨੂੰ ਲੋੜ ਚਾਹੀਦੀ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ ਜੇ ਆਪਾਂ ਕੈਨੇਡਾ, ਅਮਰੀਕਾ, ਇੰਗਲੈਂਡ ਦੀ ਗੱਲ ਕਰੀਏ ਤਾਂ ਤੁਸੀਂ ਦੇਖੋ ਜਿੱਦਾਂ ਦਾ ਪੂਰੇ ਵਰਲਡ 'ਚ ਮੌਸਮ ਆ, ਉਹਦੇ ਅਕੋਰਡਿੰਗ Wada Depot ਤੇ 365 ਦਿਨ ਕੱਪੜੇ ਮਿਲਦੇ ਆ।
ਚਾਹੇ ਗਰਮੀਆਂ ਲੈ ਜਾਓ, ਚਾਹੇ ਸਰਦੀਆਂ ਲੈ ਜਾਓ, ਜੈਕਟਾਂ ਲੈ ਜਾਓ, ਨਾਈਟ ਸੂਟ ਲੈ ਜਾਓ, ਟਰੈਕ ਸੂਟ ਲੈ ਜਾਓ। ਆਹ ਦੇਖੋ ਬੜੇ ਸੋਹਣੇ, ਮਤਲਬ ਇੱਥੇ ਹਰ ਇੱਕ ਚੀਜ਼ ਇੱਕੋ ਛੱਤ ਹੇਠਾਂ ਮਿਲ ਜਾਣੀ ਆ। ਤੁਸੀਂ ਲੌਂਗ ਕੋਟ ਲੈਣੇ ਹੈਗੇ ਆ, ਸ਼ਾਰਟ ਕੋਟ ਲੈਣੇ ਆ, ਤੁਸੀਂ ਗਰਮ ਲੈਣੇ ਆ, ਪਲਾਜੋ ਸੂਟ ਤੁਸੀਂ ਲੈਣੇ ਆ, ਕਾਟਨ ਦੇ ਲੈਣੇ ਆ, ਹਰ ਇੱਕ ਚੀਜ਼ ਮਿਲ ਜਾਣੀ ਇੱਕੋ ਹੀ ਛੱਤ ਹੇਠਾਂ। ਨਾਈਟ ਸੂਟ ਤੁਸੀਂ ਦੇਖ ਲਓ, ਮਤਲਬ ਤੁਸੀਂ ਇੱਥੇ ਆ ਜਾਓ, ਸਾਰੀ ਚੀਜ਼ ਲੈ ਜਾਓ। ਹੁਣ ਆਪਾਂ ਜੀਨ ਦੀਆਂ ਪੈਂਟਾਂ ਵੀ ਤੁਹਾਨੂੰ ਦੇ ਦੇਣੇ ਆ। ਤੁਸੀਂ ਲੈਣੀਆਂ ਕਟੀਆਂ ਫਟੀਆਂ ਜੀਨ ਦੀਆਂ ਪੈਂਟਾਂ, ਤੁਸੀਂ ਲੈਣੀਆਂ ਸਕਿਨੀ, ਤੁਸੀਂ ਲੈਣੀਆਂ ਲਾਈਟ, ਤੁਸੀਂ ਲੈਣੀਆਂ ਡਾਰਕ। ਜਿਹੜੇ ਤੁਸੀਂ ਬਾਜ਼ਾਰ 'ਚ ਖਰਚਦੇ ਹੋ 2200 2500 ਰੁਪਈਆ, ਇੱਥੇ 500 ਰੁਪਏ ਤੋਂ ਜੀਨ ਦੀ ਪੈਂਟ ਸ਼ੁਰੂ ਆ। 600 ਰੁਪਏ 'ਚ, 700 ਰੁਪਏ 'ਚ, 800 ਰੁਪਏ 'ਚ ਲਾਈਟ ਡਾਰਕ, 6 ਜੇਬਾਂ ਵਾਲੀ ਲੈਣੀ ਆ, ਸਕਿਨੀ ਲੈਣੀ, ਮਤਲਬ ਹਰ ਇੱਕ ਚੀਜ਼। ਬਾਈ ਜੀ, ਜੀਨ ਦੀ ਪੈਂਟ 'ਚ ਬੜੀ ਵੈਰਾਈਟੀ ਆ।
ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਹੈ ਭਾਜੀ। ਬਾਹਰ ਤੁਹਾਨੂੰ 1000 1500 ਘੱਟ ਨਹੀਂ ਮਿਲਦੀ ਹੈਗੀ, ਆਪਾਂ ਦੇ ਸਿਰਫ 600 ਤੇ 95 ਰੁਪਏ ਵਿੱਚ। ਸਟਾਫ ਬਹੁਤ ਫਾਈਨ ਆ ਚੁੱਕਾ ਹੈ, ਨਾਲੇ ਪੂਰੇ ਸਟੈਚੂਅਲ ਪੀਸ ਆ ਚੁੱਕੇ ਹੈਗੇ ਆ। ਫਰੰਟ ਤੇ ਪਾਕਟਾਂ, ਨਾਲ ਦੇਖੋ ਬੈਕ ਤੇ ਪਾਕਟਾਂ ਆ ਚੁੱਕੀਆਂ ਹੈਗੀਆਂ। ਇਹ ਚ ਕਲਰ ਤੁਹਾਨੂੰ ਲਾਈਟ ਤੋਂ ਲਾਈਟ ਮਿਲਣਗੇ, ਡਾਰਕ ਤੋਂ ਡਾਰਕ ਮਿਲਣੇ ਹੈਗੇ ਆ। ਚੁਆਇਸ ਤੁਹਾਡੀ ਹੈਗੀ ਆ। ਤੁਸੀਂ ਕਹਿੰਦੇ ਸਾਨੂੰ ਚਾਹੀਦੀ ਹੈਗੀ ਫਿਟਿੰਗ ਵਾਲੀ ਹੈਗੀ ਤੇ ਹੁਣ ਚਾਹੀਦੀ ਹੈ ਖੁੱਲੀ ਡੁੱਲੀ ਪੈਂਟ, ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਆ ਸਕਦੇ। ਨਾਲ ਦੇਖੋ ਤੁਹਾਡੇ ਵਾਸਤੇ ਕਿੰਨੀ ਵਧੀਆ ਆ ਚੁੱਕੀ ਹੈ ਪਾਕਟਾਂ ਦੀ ਵਾਲੀ, ਫਰੰਟ ਤੇ ਪਾਕਟਾਂ ਆ ਚੁੱਕੀਆਂ, ਡਿਜ਼ਾਈਨ ਕਿੰਨੀ ਕਿੰਨੀ ਵਧੀਆ ਆ ਚੁੱਕਿਆ ਹੈਗਾ। 4-4000 ਤੋਂ ਘੱਟ ਨਹੀਂ ਮਿਲਦੀ ਬਾਹਰ, ਆਪਾਂ ਦੇ ਸਿਰਫ 600 ਤੇ 81। ਮੈਂ ਕਿ ਚਾਹੇ ਲੈ ਭੂਆ ਚਾਹੇ ਮਾਸੀ, ਮੈਂ ਟੌਰ ਪੂਰੀ ਬਣਨੀ ਹੈਗੀ ਆ।
ਚਾਹੇ ਤੁਸੀਂ ਲੈਣੀ ਟੀ-ਸ਼ਰਟ, ਚਾਹੇ ਤੁਸੀਂ ਲੈਣਾ ਟੌਪ, ਚਾਹੇ ਤੁਸੀਂ ਲੈਣਾ ਹੈਗਾ ਜੀਨ ਦੀ ਪੈਂਟ, ਚਾਹੇ ਤੁਸੀਂ ਲੈਣੇ ਆ ਲੋਅਰ, ਚਾਹੇ ਤੁਸੀਂ ਲੈਣੇ ਨਿੱਕਰ ਸੂਟ, ਮਤਲਬ ਰੈਡੀਮੇਡ ਦੇ ਵਿੱਚ ਕੁੜੀਆਂ ਨੂੰ ਜਿਹੜੀ ਵੀ ਵੈਰਾਈਟੀ ਚਾਹੀਦੀ ਹੈ ਸਾਰੀ ਇੱਥੋਂ ਮਿਲ ਜੂਗੀ। ਵੈਸੇ ਤਾਂ ਸਾਡੇ Wada Depot ਦੇ ਵਿੱਚ ਸੂਟ, ਸ਼ਰਾਰੇ, ਗਰਾਰੇ, ਲਹਿੰਗੇ ਮਿਲ ਜਾਣੇ ਆ, ਕੁੜੀਆਂ ਲਈ ਰੈਡੀਮੇਡ ਮਿਲ ਜਾਣਾ, ਮੁੰਡਿਆਂ ਲਈ ਸਾਰਾ ਰੈਡੀਮੇਡ ਮਿਲ ਜਾਣਾ, ਬੱਚਿਆਂ ਲਈ ਸਾਰਾ ਰੈਡੀਮੇਡ ਮਿਲ ਜਾਣਾ। ਸ਼ੂ ਸੈਕਸ਼ਨ ਸਾਡਾ ਬੜਾ ਸੁਪਰ ਹੈਗਾ, ਹੈਂਡਲੂਮ ਸਾਡੇ ਕੋਲ ਮਿਲ ਜਾਣਾ, ਬੱਚਿਆਂ ਦੇ ਕੱਪੜੇ ਮਿਲ ਜਾਣੇ ਆ, ਬਾਕੀ ਕਾਸਮੈਟਿਕ ਮਨਿਆਰੀ ਦਾ ਸਾਨੂੰ, ਮਤਲਬ ਜਿਹੜੀ ਵੀ ਤੁਹਾਡੀ ਘਰ ਵਿੱਚ ਵਰਤਣ ਵਾਲੀ ਚੀਜ਼ ਆ, ਸੂਈ ਤੋਂ ਲੈ ਕੇ ਜਹਾਜ਼ ਤੱਕ, ਏ ਤੋਂ ਲੈ ਕੇ ਜ਼ੈਡ ਤੱਕ ਸਾਰਾ ਸਮਾਨ Wada Depot Banga ਤੁਹਾਨੂੰ ਦੇ ਰਿਹਾ। ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣਕਾਰੀ ਨਹੀਂ ਤੇ ਕਾਲ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Banga.